ਅੱਜ ਅਸੀਂ ਅਜਿਹੇ ਸਥਾਨ ਤੇ ਪਹੁੰਚੇ ਹਾਂ ਜਿੱਥੇ ਅੱਜ ਤੋਂ ਬਹੱਤਰ ਸਾਲ ਪਹਿਲਾਂ, ਭਾਵ ਕਿ ਉੱਨੀ ਸੌ ਸੰਤਾਲੀ ਦੇ ਦਿਨ, ਜਦੋਂ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ ਸੀ ਤੇ ਚਾਰੇ ਪਾਸੇ ਮਨੁੱਖਤਾ ਹੈਵਾਨੀਅਤ ਦਾ ਰੂਪ ਧਾਰਨ ਕਰ ਚੁੱਕੀ ਸੀ, ਉਸ ਸਮੇਂ ਜਿੱਥੇ ਆ ਆਪਣੇ ਪਿੰਡਾਂ ਦੀਆਂ, ਚਾਰ ਪਿੰਡਾਂ ਦੀਆਂ ਜੂਹਾਂ ਮਿਲਦੀਆਂ, ਇੱਧਰਲੀ ਸਾਈਡ ਸੱਤੋਵਾਲ, ਇੱਧਰਲੀ ਸਾਈਡ ਲੰਮਾ ਜੱਟਪੁਰਾ, ਇੱਧਰਲੀ ਸਾਈਡ ਬਿੰਜਲ ਤੇ ਇੱਧਰਲੀ ਸਾਈਡ ਬੱਸੀਆਂ। ਤੇ ਇਹ ਉਹ ਸਥਾਨ ਆ ਜਿੱਥੇ ਚਾਰ ਪਿੰਡਾਂ ਦੀਆਂ ਹੱਦਾਂ ਮਿਲਦੀਆਂ ਸਨ, ਜੂਹਾਂ ਮਿਲਦੀਆਂ ਸਨ। ਤੇ ਜਦੋਂ ਫਿਰ ਇਹ ਸੰਤਾਲੀ ਹੋਈ ਤੇ ਆਪਸ ਵਿੱਚ ਯੁੱਧ ਹੋਇਆ ਤੇ ਮੁਸਲਮਾਨ ਸਿੱਖਾਂ ਦਾ, ਤੇ ਇਹ ਸਥਾਨ ਆਹ ਜਿਹੜਾ ਪੱਥਰ ਹੈ ਇੱਥੇ ਦਿਖਾਓ ਇਸ ਪੱਥਰ ਨੂੰ, ਤੇ ਇੱਥੇ ਬੰਦੇ ਮੁਸਲਮਾਨ ਅਤੇ ਸਿੱਖਾਂ ਨੂੰ ਆਪਸ ਵਿੱਚ ਵੱਢਿਆ ਜਾਂਦਾ ਸੀਗਾ। ਤੇ ਇਸ ਪੱਥਰ ਤੇ ਅੱਜ ਵੀ ਉਹ ਨਿਸ਼ਾਨ ਆ, ਆਹ ਵਾਲੇ ਨਿਸ਼ਾਨ ਆ ਵੱਢ ਟੁੱਕ ਦੇ ਉਸ ਸਮੇਂ ਦੇ। ਤੇ ਬਾਅਦ ਵਿੱਚ ਦੱਸਿਆ ਜਾਂਦਾ ਹੈ ਪੁਰਾਣੇ ਬਜ਼ੁਰਗਾਂ ਦੁਆਰਾ ਵੀ ਜਦੋਂ ਇੱਥੇ ਉਹ ਹਲ ਚਲਾਉਂਦੇ ਸਨ ਤਾਂ ਜ਼ਮੀਨ ਦੇ ਹੇਠਾਂ ਟੋਕੇ, ਤਲਵਾਰਾਂ, ਹੋਰ ਅਜਿਹੇ ਦਾਅ ਵਗੈਰਾ ਨਿਕਲਦੇ ਸਨ, ਜੋ ਕਿ ਇਸ ਦਾ ਭਰਵਾਂ ਸਬੂਤ ਦਿੰਦੇ ਹਨ। Thank you, ਧੰਨਵਾਦ।